ਅਸੀਂ ਕਾਂਗਰਸ ਪਾਰਟੀ ਦੇ ਵਿੱਚ ਆ, ਕਾਂਗਰਸ ਪਾਰਟੀ ਦੇ ਨਾਲ ਹੀ ਰਹਾਂਗੇ। ਮੇਰੇ ਦਾਦਾ ਜੀ ਸਰ ਬੇਅੰਤ ਸਿੰਘ ਜੀ ਨੇ ਇਸ ਪਾਰਟੀ ਦੇ ਲਈ ਔਰ ਇਸ ਪੰਜਾਬ ਦੀ ਅਮਨ ਸ਼ਾਂਤੀ ਲਈ ਆਪਣੀ ਕੁਰਬਾਨੀ ਦਿੱਤੀ ਹੈ। ਤੋ ਅਸੀਂ ਕਦੇ ਵੀ, ਮੈਂ ਸੋਚ ਵੀ ਨਹੀਂ ਸਕਦਾ ਕਿ ਆਪਣੀ ਵਿਚਾਰਧਾਰਾ ਕਦੇ ਵੀ ਬਦਲ। ਚਾਰ ਜੂਨ ਨੂੰ ਜਿਹੜੇ ਇਹ ਲੋਕ ਵਫਾਦਾਰੀਆਂ ਬਦਲ ਰਹੇ ਨੇ, ਜਿਹੜੀਆਂ ਆਪਣੇ ਆਪਣੇ ਮਕਸਦ ਲਈ, ਆਪਣੀ ਲਾਲਚ ਦੇ ਲਈ ਇਹ ਜਿਹੜੀਆਂ ਦੂਸਰੀਆਂ ਪਾਰਟੀਆਂ ਜਾ ਰਹੇ ਨੇ, ਸਭ ਤੋਂ ਪਹਿਲਾਂ ਵੱਡਾ ਵੱਡਾ ਫਤਵਾ ਤਾਂ ਇਹਨਾਂ ਲੋਕਾਂ ਦੇ ਖਿਲਾਫ ਆਉਣ ਵਾਲਾ।
ਉਹਨਾਂ ਨੇ ਦੋ ਢਾਈ ਸਾਲ 'ਚ ਕੁਝ ਕੀਤਾ ਨਹੀਂ ਆ, ਲੋਕ ਉਹਨਾਂ ਨੂੰ ਗਾਲਾਂ ਕੱਢਦੇ ਆ। ਔਰ ਇਹਨੂੰ ਤਾਂ ਦਲ ਬਦਲੂ ਹੈਗਾ, ਲੋਕ ਕਹਿੰਦੇ ਵੀ ਇਹ ਬੰਦੇ ਦਾ ਤਾਂ ਕੋਈ ਸਿਧਾਂਤ ਹੀ ਨਹੀਂ ਆ, ਔਰ ਚਾਰ ਪਾਰਟੀਆਂ ਪਹਿਲਾਂ ਬਦਲ ਚੁੱਕਿਆ ਸੀ। ਮੈਂ ਕਹਾਣੀ ਸੁਣੀ ਕਿ ਇਹਦਾ ਇਹਦਾ Bjp ਜਾ ਰਿਹਾ ਤਾਂ ਨਹੀਂ Bjp ਕੈਂਡੀਡੇਟ ਕਰ ਰਹੀ, ਤੇ ਇਹਦਾ ਕੀ ਆ?
ਤੁਸੀਂ ਕਹਿ ਰਹੇ ਹੋ, ਤੁਸੀਂ ਨਵੀਂ ਭਵਿੱਖਬਾਣੀ ਕਰ ਰਹੇ ਹੋ ਵੀ ਇੱਥੋਂ ਜੀਪੀ ਸਾਹਿਬ ਹੁਣ Bjp ਵੱਲੋਂ ਲੜਨਗੇ।
ਹਾਂ,
ਤੋ ਅੱਜ ਲੋਕਾਂ ਵਿੱਚ ਇਹ ਗੱਲ ਸਾਫ਼ ਪਤਾ ਲੱਗ ਗਈ ਹੈ ਕਿ ਇਹ ਸਾਰੇ ਜੁਮਲੇ ਸੀ, ਡਰਾਮੇਬਾਜ਼ੀ ਸੀ, ਝੂਠ ਸੀਗਾ। ਤੋ ਝੂਠ ਦੀ ਪਨਾਹ ਤੇ ਬਣੀ ਹੋਈ ਸਰਕਾਰ ਜਿਹੜੀ ਆ, ਉਹ ਕਿੰਨਾ ਦਿਨ ਟਿਕ ਸਕੇਗੀ ਲੋਕਾਂ 'ਚ?
ਸਿਆਸਤ ਦੇ ਮੈਦਾਨ ਤੇ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਉਤਰ ਚੁੱਕੇ ਨੇ ਤੇ ਫਤਿਹਗੜ੍ਹ ਸਾਹਿਬ ਹਲਕੇ ਦੀ ਗੱਲ ਕਰੀਏ ਤਾਂ ਕਾਂਗਰਸ ਨੇ ਸਿਟਿੰਗ ਐਮਪੀ ਡਾਕਟਰ ਅਮਰ ਸਿੰਘ ਨੂੰ ਫਿਰ ਮੌਕਾ ਤੇ ਡਾਕਟਰ ਅਮਰ ਸਿੰਘ ਨਾਲ ਨੇ। ਹਾਲਾਂਕਿ ਖੰਨੇ ਦੇ ਬਾਜ਼ਾਰ ਦੇ ਵਿੱਚ ਲੋਕਾਂ ਨੂੰ ਲਾਮਬੰਦ ਕਰਦੇ ਹੋਏ ਨਜ਼ਰ ਆ ਰਹੇ ਨੇ। ਡਾਕਟਰ ਸਾਹਿਬ, ਕੀ ਸਿਨੈਰੀਓ ਹੈ, ਕੀ ਕੈਲਕੂਲੇਸ਼ਨ ਹੈ ਤੁਹਾਡੇ ਤੇ? ਇੱਕ ਵਾਰ ਫਿਰ ਪਾਰਟੀ ਨੇ ਵਿਸ਼ਵਾਸ ਜਤਾਇਆ ਤੇ ਕੀ ਲੱਗ ਰਿਹਾ ਚਾਰ ਜੂਨ ਨੂੰ ਨਤੀਜਾ ਕੀ ਹੋਊਗਾ?
ਨਹੀਂ ਨਹੀਂ, ਨਤੀਜਾ ਤਾਂ ਕਾਂਗਰਸ ਦਾ ਹੀ ਆ, ਕਾਂਗਰਸ ਦੇ ਪੱਖ 'ਚ ਹੋਣਾ, ਕਿਉਂਕਿ ਕੋਈ ਅਜੇ ਤਾਂ ਭਖ ਰਿਹਾ ਹੈਗਾ, ਲੇਕਿਨ ਕੋਈ ਅਜੇ ਇਸ ਤਰ੍ਹਾਂ ਦਾ ਤਾਂ ਲੱਗ ਨਹੀਂ ਰਿਹਾ। ਔਰ ਅਸੀਂ ਆਪਣੀ ਮਿਹਨਤ ਪੂਰੀ ਕਰ ਰਹੇ ਹਾਂ। ਸਾਨੂੰ ਲੱਗਦਾ ਕਿ ਰਿਜ਼ਲਟ ਸਾਡੀ ਫੇਵਰ ਦਾ ਹੈਗਾ ਔਰ ਪੰਜਾਬ ਸਾਰੇ 'ਚ ਸਾਡੀ ਫੇਵਰ ਦਾ, ਕਾਂਗਰਸ ਪਾਰਟੀ ਜ਼ਿਆਦਾਤਰ ਸੀਟਾਂ ਪੰਜਾਬ 'ਚ ਜਿੱਤੂ।
ਚੁਣੌਤੀ ਕੀ ਲੱਗਦੀ ਹੈ? ਬੱਸੀ ਪਠਾਣਾ ਤੋਂ ਤੁਹਾਡੇ ਲਈ ਕੰਪੇਨ ਕਰਨ ਵਾਲੇ ਆ, ਤੁਹਾਡੇ ਵਿਰੁੱਧ ਖੜੇ ਹੋਏ ਨੇ, ਆਮ ਆਦਮੀ ਪਾਰਟੀ ਦੇ ਵੱਲੋਂ election ਲੜ ਰਹੇ ਨੇ, ਨੌ ਦੇ ਨੌ ਐਮਐਲਏ ਉਹਨਾਂ ਦੇ ਨੇ, ਕੋਈ ਹੈ ਬੈਰੀਕੇਡਿੰਗ ਕਿ ਨਹੀਂ?
ਦੇਖੋ, ਇਸ ਤਰ੍ਹਾਂ ਹੈਗਾ, ਇਹੀ ਤਾਂ ਸਾਡੀ ਫੇਵਰ ਦਾ ਪੁਆਇੰਟ ਹੈ। ਉਹਨਾਂ ਨੇ ਦੋ ਢਾਈ ਸਾਲ 'ਚ ਕੁਝ ਕੀਤਾ ਨਹੀਂ ਆ, ਲੋਕ ਉਹਨਾਂ ਨੂੰ ਗਾਲਾਂ ਕੱਢਦੇ ਆ। ਔਰ ਇਹਨੂੰ ਤਾਂ ਦਲ ਬਦਲੂ ਹੈਗਾ, ਲੋਕ ਕਹਿੰਦੇ ਵੀ ਇਹ ਬੰਦੇ ਦਾ ਤਾਂ ਕੋਈ ਸਿਧਾਂਤ ਹੀ ਨਹੀਂ ਆ, ਔਰ ਚਾਰ ਪਾਰਟੀਆਂ ਪਹਿਲਾਂ ਬਦਲ ਚੁੱਕਿਆ ਸੀ, ਹੁਣ ਇਹਨੇ ਜਾਣਾ।
ਜੀ।
ਅੱਜ ਮੈਂ ਕਹਾਣੀ ਸੁਣੀ ਕਿ ਇਹਦਾ ਇਹਦਾ Bjp ਜਾ ਰਿਹਾ ਤਾਂ ਨਹੀਂ Bjp ਕੈਂਡੀਡੇਟ ਕਰ ਰਹੀ, ਤੇ ਇਹਦਾ ਕੀ ਆ?
ਤੁਸੀਂ ਕਹਿ ਰਹੇ ਹੋ, ਤੁਸੀਂ ਨਵੀਂ ਭਵਿੱਖਬਾਣੀ ਕਰ ਰਹੇ ਹੋ ਵੀ ਇੱਥੋਂ ਜੀਪੀ ਸਾਹਿਬ ਹੁਣ Bjp ਵੱਲੋਂ ਲੜਨਗੇ, ਫਿਰ ਕੰਪੀਟੀਸ਼ਨ ਜ਼ਿਆਦਾ ਹਾਰਡ ਨਹੀਂ ਹੋ ਜੂ ਤੁਹਾਡੇ ਲਈ?
ਹਾਂ, ਕੋਈ ਹਾਰਡ ਨਹੀਂ ਆ, ਦਲ ਬਦਲੂਆਂ ਨਾਲ ਕੋਈ ਕੰਪੀਟੀਸ਼ਨ ਨਹੀਂ ਹੁੰਦਾ।
ਪਰ ਡਾਕਟਰ ਸਾਹਿਬ, ਕਿਵੇਂ ਦੇਖੀਏ ਜਦੋਂ ਅਸੀਂ ਪੂਰਾ ਇੱਥੇ ਸਿਨੈਰੀਓ ਦੇਖਦੇ ਹਾਂ, ਇੱਥੇ ਕਈ ਧੜੇ ਨੇ, ਕੋਟਲੀ ਸਾਹਿਬ ਤੁਹਾਡੇ ਨਾਲ ਖੜੇ ਨੇ, ਪਰ ਅਮਰਗੜ੍ਹ ਹਲਕਾ ਵੀ ਤਾਂ ਸੁਮੀਤ ਸਿੱਧੂ ਨੂੰ ਦਿੱਤਾ ਸੀਗਾ, ਉਹ ਕਿੱਥੇ ਨੇ?
ਕਿਹੜਾ ਉਹ ਆ ਕੇ ਕੰਪੇਨ ਕਰ ਰਿਹਾ ਹੈਗਾ? ਤੁਹਾਨੂੰ ਤੁਸੀਂ ਗਏ ਹੋ ਉੱਥੇ? ਉਹ ਸਮੇਂ ਤਰ੍ਹਾਂ ਸਮੇਂ ਤਰ੍ਹਾਂ ਸਮੇਂ ਤਾਂ ਬਿਲਕੁਲ ਨਾਲ ਆ, ਉਹ ਕੰਮ ਕਰ ਰਿਹਾ ਹੈਗਾ।
ਅਮਰਗੜ੍ਹ ਹਲਕਾ ਜਿਹੜਾ ਸਿੱਧੂ ਸਾਹਿਬ ਦਾ ਜਿਹੜਾ ਧੜਾ ਆ ਉਹ ਨਾਲ
ਕਮਾਲ ਦੀ ਗੱਲ ਕਰਦੇ ਹੋ ਤੁਸੀਂ ਤਾਂ ਫਿਰ ਆਪਣੇ ਆਪਣੇ ਕੋਲੋਂ ਕਹਾਣੀਆਂ ਨਾ ਬਣਾਓ।
ਮਤਲਬ ਕਾਂਗਰਸ 'ਚ ਯਾਰ ਕਿਤੇ ਨਾਰਾਜ਼ਗੀ ਨਹੀਂ ਆ। ਕੋਟਲੀ ਸਾਹਿਬ ਜ਼ਰੂਰ ਨੇ। ਕੋਟਲੀ ਸਾਹਿਬ, ਕਿਵੇਂ ਦੇਖਦੇ ਹੋ ਖੰਨਾ ਐਤਕੀ, ਕੀ ਲੱਗਦਾ ਹੈ, ਕੀ ਤਸਵੀਰ ਪੇਸ਼ ਕਰੂ?
ਦੇਖੋ, ਐਤਕੀ ਹਾਲਾਤ ਬਦਲੇ ਹੋਏ ਨੇ, ਲੋਕਾਂ ਨੇ ਬਦਲਾਅ ਵਾਲੀ ਸਰਕਾਰ ਜਿਹੜੀ ਆ ਉਹ ਦੇਖ ਲਈ ਹੈ ਔਰ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਕਿ ਜਿਹੜੀ ਇੱਕ ਵੀ ਗੱਲ ਤੇ ਖੜੇ ਨਹੀਂ ਹੋਏ।
ਜੀ ਜੀ ਹੂੰ
ਤੁਸੀਂ ਜੇ ਮੈਂ ਇੱਕ ਇੱਕ ਕਰਕੇ ਗਿਣਾ ਸਕਦਾ, ਐਸੀਆਂ ਦਸ ਚੀਜ਼ਾਂ ਨੇ ਜਿਹੜੀਆਂ ਕਿ ਇਹ ਜੋ ਕਹਿੰਦੇ ਸੀ ਇੱਕ ਤੇ ਵੀ ਇਹ ਪੂਰੇ ਖੜੇ ਨਹੀਂ ਹੋਏ ਔਰ ਇੱਕ ਵੀ ਵਾਅਦਾ ਪੂਰਾ ਨਹੀਂ ਹੋਇਆ।
ਜੀ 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 ਹੂੰ
ਤੋ ਅੱਜ ਲੋਕਾਂ ਵਿੱਚ ਇਹ ਗੱਲ ਸਾਫ਼ ਪਤਾ ਲੱਗ ਗਈ ਹੈ ਕਿ ਇਹ ਸਾਰੇ ਜੁਮਲੇ ਸੀ, ਡਰਾਮੇਬਾਜ਼ੀ ਸੀ, ਝੂਠ ਸੀਗਾ। ਸੋ ਝੂਠ ਦੀ ਪਨਾਹ ਤੇ ਬਣੀ ਹੋਈ ਸਰਕਾਰ ਜਿਹੜੀ ਆ ਉਹ ਕਿੰਨਾ ਦਿਨ ਟਿਕ ਸਕੇਗੀ ਲੋਕਾਂ 'ਚ? ਮੈਨੂੰ ਪੂਰੀ ਆਸ ਹੈ ਕਿ ਇੱਕ ਜੂਨ ਨੂੰ ਬਹੁਤ ਵੱਡਾ ਇਹਨਾਂ ਦੇ ਖਿਲਾਫ ਫੈਸਲਾ ਆਉਣਾ।
ਜਿਹੜਾ ਉਹ ਛੇ ਸੌ ਯੂਨਿਟ ਦੀ ਗੱਲ ਕਰਦੇ ਨੇ, ਛੇ ਸੌ ਯੂਨਿਟ ਮੁਫਤ ਦੀ ਗੱਲ ਕਰਦੇ ਨੇ, ਖੇਤਾਂ ਤੱਕ ਪਾਣੀ ਪਹੁੰਚਾਉਣ ਦੀ ਗੱਲ ਕਰਦੇ ਨੇ, ਮੋਟਰ ਬਿੱਲਾਂ ਦੀ ਗੱਲ ਕਰਦੇ ਨੇ ਜਾਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ, ਤੁਹਾਨੂੰ ਨਹੀਂ ਲੱਗਦਾ ਵੀ ਉਹਨਾਂ ਦੇ ਜਿਹੜੇ ਟ੍ਰੇਡਮਾਰਕ ਨੇ ਤੁਹਾਨੂੰ ਕਿਤੇ ਨਾ ਕਿਤੇ ਇਫੈਕਟ ਪਾ ਰਹੇ ਨੇ?
ਬਿਲਕੁਲ ਕੋਈ ਐਸੀ ਗੱਲ ਨਹੀਂ।
ਹੂੰ
ਮਹਿਲਾਵਾਂ ਦਾ ਹਜ਼ਾਰ ਰੁਪਈਆ ਕਿੱਥੇ ਹੈ ਜੀ?
ਠੀਕ ਹੈ।
ਕਿੱਥੇ ਆ ਡਿਵੈਲਪਮੈਂਟ? ਕਿੱਥੇ ਆ ਉਹ ਜਿਹੜਾ ਵੀਆਈਪੀ ਕਲਚਰ ਦੂਰ ਕਰਨ ਦੀ ਗੱਲ ਕਰਦੇ ਸੀਗੇ?
ਹੂੰ
ਕਿੱਥੇ ਨੇ ਉਹ ਜਿਹੜੀਆਂ ਬਦਲਾਅ ਵਾਲੀਆਂ ਗੱਲਾਂ, ਕਿੱਥੇ ਨੇ ਉਹ ਸਾਰੀਆਂ? ਜਿਹੜੀ ਬਿਜਲੀ ਮੁਫਤ ਦੀ ਗੱਲ ਕਰ ਰਹੇ ਨੇ, ਉਹ ਤਾਂ ਹਰ ਸਰਕਾਰ ਵੇਲੇ ਬਿਜਲੀ ਮੁਫਤ ਮਿਲਦੀ ਰਹੀ ਹੈ, ਇਹ ਕੋਈ ਨਵੀਂ ਗੱਲ ਨਹੀਂ ਹੈਗੀ। ਔਰ ਖਾਸ ਕਰਕੇ ਪਾਣੀ ਦੀ ਗੱਲ ਇਹ ਕਰਦੇ ਨੇ, ਇਹ ਕਿਹੜਾ ਪਾਣੀ ਇਹਨਾਂ ਨੇ ਕਿੱਥੇ ਪਹੁੰਚਾਤਾ?
ਠੀਕ ਹੈ।
ਜੋ ਹਾਲਾਤ ਜਿਹੜੇ ਨੇ ਫਲੱਡਸ ਦੇ ਵਿੱਚ ਜੋ ਨੁਕਸਾਨ ਹੋਇਆ, ਜੋ ਉਹਨਾਂ ਦੀ ਗਿਰਦਾਵਰੀ ਹੋਈ, ਔਰ ਜਿੱਥੋਂ ਤੱਕ ਮੁਆਵਜ਼ਾ ਦੇਣ ਦੀ ਗੱਲ ਆ, ਦੱਸੋ ਕਿੱਥੇ ਆ ਮੁਆਵਜ਼ਾ? ਇੱਕ ਰੁਪਈਆ ਮੁਆਵਜ਼ਾ ਨਹੀਂ ਦੇ ਸਕੀ। ਜਿੱਥੇ ਕਹਿੰਦੇ ਸੀਗੇ ਵੀ ਮੁਰਗੀ ਔਰ ਬੱਕਰੀ ਦਾ ਵੀ ਮੁਆਵਜ਼ਾ ਦੇਵਾਂਗੇ, ਔਰ ਜਿੱਥੇ ਲੋਕਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਅੱਜ ਕਿੱਥੇ ਆ ਉਹ ਮੁਆਵਜ਼ਾ?
ਹੂੰ ਹੂੰ ਠੀਕ ਹੈ।
ਸੋ ਕਿਤੇ ਵੀ ਕੋਈ ਜਿਹੜਾ ਹੇਠਲੇ ਸਤਰ ਤੱਕ ਔਰ ਗਰਾਊਂਡ ਲੈਵਲ ਤੇ ਕੋਈ ਵੀ ਵਾਅਦਾ ਪੂਰਾ ਨਹੀਂ ਹੋਇਆ, ਸਿਰਫ ਡਰਾਮੇਬਾਜ਼ੀ, ਜੁਮਲੇਬਾਜ਼ੀ ਹੈ ਔਰ ਇਸ਼ਤਿਹਾਰਬਾਜ਼ੀ ਹੈ।
ਇਸ਼ਤਿਹਾਰਬਾਜ਼ੀ ਤਾਂ ਹੈ, ਪਰ ਜਦੋਂ ਕਾਂਗਰਸ ਵੱਲ ਝਾਤ ਮਾਰਦੇ ਆ, ਕਾਂਗਰਸ 'ਚ ਸਾਰਾ ਕੁਝ ਆਲ is well ਹੈ।
ਬਿਲਕੁਲ ਆਲ is well ਹੈ,
ਕਿਉਂਕਿ ਤੁਹਾਡੇ ਤੋਂ ਲੈ ਕੇ ਵੀ ਕਈ ਤਰ੍ਹਾਂ ਦੀਆਂ ਕਿਆਸਰਾਈਆਂ ਸ਼ੁਰੂ ਹੋ ਗਈਆਂ ਸੀਗੀਆਂ, ਉਹ ਕਿਆਸਰਾਈਆਂ ਬਾਰੇ ਕੀ ਕਹਿਣਾ ਹੈ?
ਕਿਸੇ ਦੀ ਕੋਈ ਕਿਆਸ ਰਾਈ ਨਹੀਂ, ਇਹ ਸਾਰਾ ਝੂਠ ਦਾ ਪੁਲੰਦਾ ਹੈਗਾ।
ਹੂੰ
ਵਿਰੋਧੀਆਂ ਵੱਲੋਂ ਇਹ ਇਸ ਤਰ੍ਹਾਂ ਦੇ ਭਰਮ ਫੈਲਾਏ ਜਾਂਦੇ ਨੇ ਔਰ ਇਹ ਇਹਨਾਂ ਦਾ ਵੀ ਮੈਂ ਸਮਝਦਾ ਕਿ ਲੋਕ ਹੀ ਇਹਦਾ ਜਵਾਬ ਦੇਣਗੇ। ਜਿਹੜੇ ਅੱਜ ਜਿਸ ਸਤਰ ਤੱਕ ਦਲ ਬਦਲੇ ਜਾ ਰਹੇ ਨੇ, ਜਿਸ ਤਰੀਕੇ ਨਾਲ ਆਪਣੀਆਂ ਆਪਣੀ ਇਮਾਨ ਜਿਹੜੀ ਆ ਉਹ ਬਦਲੀ ਜਾ ਰਹੀ ਹੈ, ਜਿਸ ਤਰੀਕੇ ਨਾਲ ਡੰਡਾ ਤੰਤਰ ਔਰ ਜਿਹੜੀਆਂ ਏਜੰਸੀਜ਼ ਨੇ ਉਹਨਾਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ, ਜਿਵੇਂ ਵਿਰੋਧੀਆਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਨਾਸ਼ਾਹ ਰਾਜ ਚੱਲ ਰਿਹਾ, ਡੰਡੇ ਦਾ ਰਾਜ ਚੱਲ ਰਿਹਾ, ਸੋ ਇਹਦੇ ਖਿਲਾਫ ਜਿਹੜੇ ਨੇ ਲੋਕ ਹੀ ਫਤਵਾ ਦੇਣਗੇ।
ਲੁਧਿਆਣੇ ਜਦੋਂ ਜਾਈਏ ਤਾਂ ਉੱਥੇ ਕੀ ਨਜ਼ਰ ਆਉਂਦਾ? ਹਾਲਾਂਕਿ ਰਵਨੀਤ ਬਿੱਟੂ ਵਰਸਸ ਹੁਣ ਰਾਜਾ ਵੜਿੰਗ ਹੈ, ਉਹ ਕਹਿੰਦੇ ਨੇ ਘਰ ਵਾਲਾ ਵਰਸਸ ਬਾਹਰ ਵਾਲਾ, ਇੱਕ ਪਾਸਿਓਂ ਕਿਹਾ ਜਾ ਰਿਹਾ ਵਫਾਦਾਰੀ ਬਨਾਮ ਗੱਦਾਰੀ ਹੈ।
ਦੇਖੋ, ਲੁਧਿਆਣੇ ਦੇ ਵਿੱਚ ਲੁਧਿਆਣੇ ਦੀ ਜਨਤਾ ਹੀ ਤੈਅ ਕਰੂਗੀ, ਇਹ ਇੱਕ ਜੂਨ ਦਾ ਜਿਹੜਾ ਦਿਨ ਆ ਉਹੀ ਤੈਅ ਕਰੂਗਾ ਵੀ ਲੋਕ ਉੱਥੇ ਦੇ ਕੀ ਚਾਹੁੰਦੇ ਨੇ।
ਹੂੰ ਪਰ ਜਦੋਂ ਉਧਰੋਂ ਨਜ਼ਰ ਮਾਰਦੇ ਆ ਤਾਂ ਤੁਹਾਡੇ ਦਾ ਵੀ ਇਸ਼ਾਰਾ ਹੁੰਦਾ ਆ ਕਿ ਹੋ ਸਕਦਾ ਕੋਟਲੀ ਸਾਹਿਬ ਵੀ ਕਹਿੰਦੇ ਭਾਜਪਾ 'ਚ ਜਾਣ ਲਈ ਤਿਆਰ ਬੈਠੇ ਸੀਗੇ।
ਬਿਲਕੁਲ ਕਦੇ ਵੀ ਨਹੀਂ ਗੱਲ ਹੋਈ, ਨਾ ਕਦੇ ਹੋਊਗੀ।
ਠੀਕ ਹੈ।
ਅਸੀਂ ਕਾਂਗਰਸ ਪਾਰਟੀ ਦੇ ਵਿੱਚ ਆ, ਕਾਂਗਰਸ ਪਾਰਟੀ ਦੇ ਨਾਲ ਹੀ ਰਹਾਂਗੇ। ਮੇਰੇ ਦਾਦਾ ਜੀ ਸਰ ਬੇਅੰਤ ਸਿੰਘ ਜੀ ਨੇ ਇਸ ਪਾਰਟੀ ਦੇ ਲਈ ਔਰ ਇਸ ਪੰਜਾਬ ਦੀ ਅਮਨ ਸ਼ਾਂਤੀ ਲਈ ਆਪਣੀ ਕੁਰਬਾਨੀ ਦਿੱਤੀ ਹੈ, ਤੋ ਅਸੀਂ ਕਦੇ ਵੀ, ਮੈਂ ਸੋਚ ਵੀ ਨਹੀਂ ਸਕਦਾ ਕਿ ਆਪਣੀ ਵਿਚਾਰਧਾਰਾ ਕਦੇ ਵੀ ਬਦਲਦੇ ਹਾਂ।
ਮੇਰਾ ਆਖਰੀ ਸਵਾਲ ਹੈ, ਜਦੋਂ ਨਤੀਜਾ ਆਊਗਾ, ਤੁਸੀਂ ਇੱਕ ਜੂਨ ਦੀ ਗੱਲ ਕੀਤੀ, ਚਾਰ ਜੂਨ ਨੂੰ ਅਸੀਂ ਕੀ ਦੇਖਾਂਗੇ ਫਤਿਹਗੜ੍ਹ ਹਲਕੇ ਦੇ ਵਿੱਚੋਂ?
ਚਾਰ ਜੂਨ ਨੂੰ ਜਿਹੜੇ ਇਹ ਲੋਕ ਵਫਾਦਾਰੀਆਂ ਬਦਲ ਰਹੇ ਨੇ, ਜਿਹੜੀਆਂ ਆਪਣੇ ਆਪਣੇ ਮਕਸਦ ਲਈ, ਆਪਣੀ ਲਾਲਚ ਦੇ ਲਈ ਇਹ ਜਿਹੜੀਆਂ ਦੂਸਰੀਆਂ ਪਾਰਟੀਆਂ ਜਾ ਰਹੇ ਨੇ, ਸਭ ਤੋਂ ਪਹਿਲਾਂ ਵੱਡਾ ਵੱਡਾ ਫਤਵਾ ਤਾਂ ਇਹਨਾਂ ਲੋਕਾਂ ਦੇ ਖਿਲਾਫ ਆਉਣ ਵਾਲਾ।
ਠੀਕ ਹੈ।
ਔਰ ਦੂਸਰੀ ਗੱਲ ਆ ਵੀ ਜਿਹੜੀਆਂ ਵਾਅਦਾ ਖਿਲਾਫੀਆਂ ਹੋਈਆਂ ਨੇ, ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਅੱਜ ਲਾਅ ਐਂਡ ਆਰਡਰ the situation ਆ, ਜਿਵੇਂ ਲੁੱਟ ਖਸੁੱਟਾਂ ਹੋ ਰਹੀਆਂ ਨੇ, ਜਿਵੇਂ ਅੱਜ ਆਮ ਆਦਮੀ ਜਿਹੜਾ ਕੋਈ ਮਹਿਫੂਜ਼ ਨਹੀਂ ਉਹਦੀ ਜ਼ਿੰਦਗੀ, ਜਿਸ ਤਰੀਕੇ ਨਾਲ ਸ਼ਰੇਆਮ ਬਾਜ਼ਾਰਾਂ 'ਚ ਗੋਲੀਆਂ ਚੱਲ ਰਹੀਆਂ, ਗੈਂਗਸਟਰ ਜਿਹੜੇ ਨੇ ਉਹਨਾਂ ਦਾ ਰਾਜ ਚੱਲ ਰਿਹਾ, ਔਰ ਜਿਵੇਂ ਇੰਟਰਵਿਊ ਆਏ ਉਹਨਾਂ ਦੀਆਂ ਜੇਲ੍ਹਾਂ 'ਚ ਬੈਠਿਆਂ ਦੀਆਂ ਹੋ ਰਹੀਆਂ ਨੇ, ਇਹ ਜਿਹੜੀਆਂ ਗੱਲਾਂ ਸਾਰੀਆਂ ਡਰ ਔਰ ਸਹਿਮ ਪੈਦਾ ਕਰਦੀਆਂ ਨੇ। ਤੋਂ ਪੰਜਾਬ ਜਿਹੜਾ ਬੜੀ ਨਾਜ਼ੁਕ ਸਥਿਤੀ ਦੇ ਵਿੱਚ ਲੰਘ ਰਿਹਾ ਔਰ ਇਹਦਾ ਜਿਹੜਾ ਜਵਾਬ ਆ ਉਹ ਇੱਕ ਜੂਨ ਨੂੰ ਇਹ ਇਹ ਜਿਹੜੀਆਂ ਸਾਰੀਆਂ ਧੋਖੇਬਾਜ਼ ਪਾਰਟੀਆਂ ਨੇ ਇਹਨਾਂ ਨੂੰ ਮਿਲਣ ਵਾਲਾ।
ਬਹੁਤ ਬਹੁਤ ਧੰਨਵਾਦ। ਸੋ ਗੁਰਕੀਰਤ ਕੋਟਲੀ ਸਾਡੇ ਨਾਲ ਸੀ, ਉਹਨਾਂ ਦਾ ਕਹਿਣਾ ਹੈ ਕਿ ਵਫਾਦਾਰੀ ਦੀ ਲੜਾਈ ਜ਼ਰੂਰ ਹੈ ਤੇ ਇਸ ਲੜਾਈ ਦੇ ਵਿੱਚੋਂ ਦੇਖਣਾ ਇਹ ਹੈ ਕਿ ਜਿਹੜੇ ਲੋਕ ਦਲ ਬਦਲ ਰਹੇ ਨੇ, ਜਿਹੜੇ ਲੋਕ ਆਪਣੇ ਨਿੱਜੀ ਫਵਾਦਾਂ ਲਈ ਦਲ ਬਦਲ ਰਹੇ ਨੇ, ਉਹਨਾਂ ਨੂੰ ਪੰਜਾਬ ਦੇ ਲੋਕ ਇੱਕ ਜੂਨ ਨੂੰ ਜਵਾਬ ਦੇਣਗੇ ਤੇ ਉਹ ਜਵਾਬ ਜਿਹੜਾ ਕਿ ਹੈ ਉਹ ਚਾਰ ਜੂਨ ਨੂੰ ਪ੍ਰਤੱਖ ਸਭ ਦੇ ਸਾਹਮਣੇ ਹੋਵੇਗਾ। ਉਹ ਜਵਾਬ ਕੀ ਹੋਵੇਗਾ, ਉਹ ਹੁਣ ਚਾਰ ਜੂਨ ਨੂੰ ਹੀ ਸਪਸ਼ਟ ਹੋਵੇਗਾ। ਮੈਂ ਸਰਖਾਬ ਆਪਣੇ ਸਹਿਯੋਗੀ ਅਮਨਦੀਪ ਦੇ ਨਾਲ, Rozana Spokesman, ਖੰਨਾ।